ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਉਹਨਾਂ ਦਾ ਨਾਮ ਹੈਗਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਹਾਂ ਵੀਡੀਓ ਬਣਾਉਣ। ਨੌ ਨਾਗ ਜਿਹੜੇ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ ਅੱਜ ਦੀ ਮੱਝਾਂ ਦੇ ਵਿੱਚ ਦੋਸਤੋ ਰੇਟ ਹੋਊਗਾ ਚਾਲੀ ਹਜ਼ਾਰ ਤੋਂ ਲੈ ਕੇ ਤੇ ਕੋਈ ਪੰਜਾਹ ਕੁ ਹਜ਼ਾਰ ਦੇ ਲਾਗੇ ਬੰਨ ਤੱਕ। ਦੁੱਧ ਸੱਤ ਅੱਠ ਕਿਲੋ ਤੋਂ ਲੈ ਕੇ ਤੇ ਨੌ ਦਸ ਕਿਲੋ ਦੇ ਲਾਗੇ ਬੰਨ ਤੱਕ ਹੋਊਗਾ ਜੀ। ਇੱਕ ਮੱਝ ਦਾ ਬੱਚਾ ਹੈਗਾ, ਬਾਕੀ ਮੱਝਾਂ ਜਿਹੜੀਆਂ ਸਾਰੀਆਂ ਬੱਚੇ ਤੋਂ ਬਿਨਾਂ ਹੋਣਗੀਆਂ। ਡਿਟੇਲ ਸਾਰੀ ਆਪਾਂ ਇਹਨਾਂ ਪਸ਼ੂਆਂ ਦੀ ਬਾਈ ਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਆਪਣੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਚੱਲਦੀ, ਵੀਰਾਂ ਨੂੰ ਬੇਨਤੀ ਕਰਦਾ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹ ਰਿਕੁਐਸਟ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਵੀਡੀਓ ਪਰਿਵਾਰ ਦੇ ਵਿੱਚ ਸਾਰੀ ਬਹਿ ਕੇ ਵੇਖੋ, ਜਿਹੜਾ ਡੰਗਰ ਪਸੰਦ ਆਉਂਦਾ ਫਿਰ ਸਾਰੀ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰੋ।
ਜੀ ਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬਾਈ ਜੀ ਆਪਣਾ ਐਡਰੈਸ ਤੇ ਖਰੀਦ ਬੋਲ ਜੀ।
ਵੈਜ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹੂੰ ਠੀਕ ਹੈ ਜੀ।
ਨਾਮ ਜੇ ਪ੍ਰਤਾਪ ਸਿੰਘ ਚਾਹ ਤੇ ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ ਠੀਕ ਹੈ ਜੀ। ਅੱਜ ਆਪਣੇ ਕੋਲ ਵਰਿਆਮ ਜੀ ਨੌ ਨਗ ਮੱਝਾਂ ਦੇ ਵਿੱਚ ਹਨ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਨਗ ਤੇ ਭਾਜੀ ਪੰਦਰਾਂ ਸੀ, ਛੇ ਨਗ ਵੇਚ ਗਏ ਆ।
ਠੀਕ ਹੈ ਜੀ। ਅੱਜ ਦੇ ਮਾਲਕ ਦੀ ਮਿਹਰ ਨਾਲ ਮੇਲਾ ਲੱਗਾ ਪਿਆ ਨਾ ਪੂਰਾ, ਵਾਹਿਗੁਰੂ ਕਿਰਪਾ ਕਰੇ।
ਹਾਂਜੀ ਹਾਂਜੀ। ਨਹੀਂ ਮੇਲਾ ਭਾਜੀ ਹੁਣ ਬਸ ਆਵੇ ਕਣਕ ਕੁਣਕ ਬੀਜ ਲਈ ਤੇ ਮੁੜ ਕੇ ਬਸ ਵਿਹਲੇ ਹੀ ਆ।
ਠੀਕ ਹੈ ਜੀ।
ਉਹ ਵਿੱਚੋਂ ਥੋੜਾ ਜਿਹਾ ਕਈ ਹੋ ਜਾਂਦਾ ਕੰਮ ਥੋੜਾ ਮਾਲ ਮੂਲ ਤੁਹਾਨੂੰ ਪਤਾ।
ਤੇ ਵਰਿਆਮ ਸਿੰਘ ਜੀ, ਮੈਂ ਪਹਿਲਾਂ ਦੱਸਤਾ ਵੀ ਮੁੱਲ ਚਾਲੀ ਹਜ਼ਾਰ ਤੋਂ ਲੈ ਕੇ ਤੇ ਕੋਈ ਪੰਜਾਹ ਹਜ਼ਾਰ ਅੰਦਰ ਬਾਹਰ ਆਉਂਦੇ,
ਭਾਜੀ ਭਾ ਆਪਾਂ ਸਿਰਫ ਕਰਨੇ ਜੇ ਸੌ ਰੁਪਈਏ ਛੋੜ ਵਾਲੇ।
ਸੌ ਰੁਪਏ ਛੋਟ ਵਾਲੇ ਛੋਟੇ ਛੋਟੇ ਮੁੱਲ।
ਹਾਂ, ਪਹੁੰਚ ਵਾਲੇ ਵੀ ਮੁੱਲ ਹੋਣਗੇ ਤੇ ਦੂਜੇ ਵੀ ਹੋਣਗੇ, ਸੌ ਰੁਪਈਆ ਛੋੜ ਹੋਣੀ ਜੇ।
ਹਾਂਜੀ
ਜਿਹਨੇ ਗੱਡੀ ਆਪਦੀ ਲਾਉਣੀ ਆਪਾਂ ਕਿਰਾਇਆ ਛੱਡੀ ਜਾਣਾ ਨਾਲੋਂ ਨਾਲ।
ਠੀਕ ਹੈ ਜੀ।
ਤੇ ਸਿਰਫ ਆਪਾਂ ਮਾਲ ਜਿਹੜਾ ਘੰਟੇ ਦੇ ਵਿੱਚ ਆਪਾਂ ਵੇਚ ਦੇਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਵਰਿਆਮ ਸਿੰਘ ਜੀ, ਕਰੀਏ ਸ਼ੁਰੂ ਇਸ ਮੱਝ ਤੋਂ ਪਹਿਲਾਂ।
ਭਾਜੀ ਪਹਿਲਾ ਸੂਆ ਝੋਟੀ
ਹੂੰ
ਮਾਲਕਾਂ ਦੇ ਕਹਿਣ ਮੁਤਾਬਕ, ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਦੂਜਾ ਲਾ ਲੇ ਤੀਜਾ ਲਾ ਲੇ, ਆਪਦੀ ਸਮਝ ਵੇਖੇ ਕੋਈ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਸੂਈ ਨੂੰ ਹੋਏ ਜੇ ਇਹਨੂੰ ਢਾਈ ਮਹੀਨੇ ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਜਿਹੜਾ ਬਹਿਣੀ ਤੋਂ ਉਲਟ ਬਹਿਣੀ ਵਾਲਾ ਥਣ ਆ ਨਾ, ਹਾਂ ਉਹ ਹਾਂ ਅਗਲਾ ਥਣ, ਉਹਦੀਆਂ ਧਾਰਾਂ ਘੱਟ ਆ।
ਉਲਟ ਬਹਿਣੀ ਵਾਲੇ ਪਾਸੇ ਦਾ, ਅਗਲਾ ਕਿ ਮਗਰਲਾ? ਅਗਲਾ ਥਣਾ ਕਾ ਧਾਰਾਂ ਘੱਟ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਉਦਾਂ ਵੈਸੇ ਧਾਰਾਂ ਆਉਂਦੀਆਂ ਜੀ।
ਤੇ ਘੱਟ ਦੇ ਹਿਸਾਬ ਨਾਲ ਦੇਣਾ ਦੁੱਧ, ਹਾਂ ਆਉਂਦੀਆਂ ਹੈਗੀਆਂ ਦੁੱਧ ਅੱਠ ਲੀਟਰ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਬਟ ਹਾਂਜੀ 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 ਹਾਂ ਮੁੱਲ ਭਾਜੀ ਬਿਲਕੁਲ ਹੀ ਜਾਇਜ਼ ਆ, ਕਰ ਦਈਏ ਪੈਂਹਠ ਚ ਪਹੁੰਚ ਜਿਹਦੀ ਵੱਡੀ ਝੋਟੀ ਜੀ।
ਮੌਕੇ ਦਾ ਤਿਆਰ ਹੈ। ਠੀਕ ਹੈ ਜੀ। ਕਿੰਨਾ ਮੁੱਲ ਕਰਨਾ? ਹੂੰ ਕਰੋ ਜੀ, ਕਰੋ ਜੀ, ਕਰੋ ਜੀ, ਜ਼ਰੂਰ ਕਰੋ।
ਹਾਂਜੀ
ਹੁਣ ਤੁਸੀਂ ਠੰਡ ਦੇ ਨਾਲ ਨਾਲ ਮੁੱਲ ਵਧਾਈ ਜਾਂਦੇ ਨਾ ਫਿਰ।
ਨਹੀਂ, ਆਪਾਂ ਜੈਸ ਨੋ ਵਾਲੇ ਭਾਅ ਹੀ ਰੱਖਣੇ,
ਹਾਂ, ਯੈਸ ਨੋ ਵਾਲੇ ਕਰੀਏ।
ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਤਰਵੰਜਾ ਹਜ਼ਾਰ
ਹਾਂ, ਗੱਡੀ ਆਮਦੀ ਲੈਵੇ ਪੂਰੇ ਪੰਜਾਹ ਹਜ਼ਾਰ ਦੀ ਮੱਝ ਦੇਣੀ।
ਹੈਗੀ, ਮਾਨਤਨ ਹੈਗਾ ਜੀ, ਖਿੱਚ ਕੇ ਲਾ ਤਾ ਜੀ।
ਮੈਂ ਨਾ ਜੀ ਪੂਰਾ ਖਿੱਚ ਕੇ ਆਪਾਂ ਕਰਤਾ, ਵੱਡੀ ਮੱਝ ਜੇ ਵੇਖ ਲਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਤਰਵੰਜਾ ਹਜ਼ਾਰ ਰੁਪਇਆ ਡਿਮਾਂਡ, ਜਿਹਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਲੈ ਕੇ ਆਪਣੀ ਆਉਂਦਾ ਤਾਂ ਫੇਰ ਪੰਜਾਹ ਹਜ਼ਾਰ ਰੁਪਏ।
ਹਾਂ, ਪੰਜਾਹ ਹਜ਼ਾਰ ਦੀ।
ਅੱਠ ਕਿਲੋ ਦੁੱਧ ਤਿਆਰ।
ਹਾਂਜੀ,
ਉਲਟ ਬਹਿਣੀ ਵਾਲੇ ਪਾਸੇ ਦਾ ਜਿਹੜਾ ਮੂਹਰਲਾ ਥਣ ਆ, ਉਹ ਥੋੜਾ ਜਿਹਾ ਧਾਰਾਂ ਘੱਟ ਜਿਹਦੇ ਵਿੱਚ।
ਘਾਟਾ ਘੱਟ ਹੈ,
ਤੋੜ ਕੇ ਦਿਖਾਈਏ ਬਾਈ ਜੀ। ਕੱਦ ਕਰ ਮੈਂ ਤਾਂ ਚੈੱਕ ਕਰ ਲਿਓ, ਸੂਆ ਬਾਈ ਦੇ ਕਹਿਣ ਮੁਤਾਬਕ ਪਹਿਲਾ। ਬਾਕੀ ਆ ਲਓ ਜੀ, ਕਰ ਲਓ ਚੈੱਕ, ਤਸੱਲੀ ਤੁਸੀਂ ਕਰਨੀ ਹੈ ਆਪਣੀ, ਨਿਰਖ ਪਰਖ ਤੁਸੀਂ ਕਰਨੀ ਹੈ। ਪਸ਼ੂ ਸਾਰੇ ਸੂਏ ਸਵਾਏ ਆ। ਇੱਕ ਟਾਈਮ ਦੋ ਟਾਈਮ ਬੇਸ਼ੱਕ ਆਪਣੀ ਚੋਹ ਤਸੱਲੀ ਕਰੋ। ਲਓ ਜੀ, ਕਰੋ ਚੈੱਕ, ਪਿੱਠ ਪੁੜੇ ਦੀ ਚੜਾਈ ਮੈਂ ਦੀ ਵੇਖ ਲਓ। ਆ ਲਓ ਜੀ,
ਪੂਰੀ ਵੱਡੀ ਝੋਟੀ ਜੀ।
ਲਓ ਜੀ, ਕੱਦ ਕਾਠ ਵੇਖ ਲਓ ਮੈਂ ਤਾਂ। ਲਿਆਓ ਜੀ, ਮੋੜੋ ਜੀ।
ਆਇਆ ਉਹ ਡੰਗਰ ਥੋੜਾ ਜਿਹਾ ਘਰੋਂ ਨਹੀਂ ਨਾ ਨਿਕਲਿਆ।
ਲਓ ਦੋਸਤੋ, ਬਹੁਤ ਸੋਹਣੀ ਆਰਡਰ ਕੁਆਲਿਟੀ ਤਿਆਰ ਕੀਤੀ ਕਰਮ ਵਾਲੀ ਨੇ।
ਹਾਂਜੀ ਹਾਂਜੀ,
ਨਿਖੜਵੇਂ ਚਾਰੇ ਥਣ ਗੈਪ ਦੇ ਵਿੱਚ ਲੱਗੇ, ਕੋਈ ਫੋਟ ਛਾਂਗ ਨਾਲ ਲੱਗੀ।
ਡੰਗਰ ਥੋੜਾ ਜਿਹਾ ਘਰੋਂ ਨਹੀਂ ਨਾ ਨਿਕਲਿਆ ਥੋੜਾ, ਤੁਹਾਨੂੰ ਪਤਾ।
ਹਾਂਜੀ ਹਾਂਜੀ, ਓਪਰੇ ਥਾਂ ਆ ਕੇ ਨਾ ਵੈਸੇ ਪਸ਼ੂ ਕਈ ਨਾ ਓਪਰਾਪਨ ਡਰ ਵੀ ਰਹਿੰਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਇੱਕ ਨਾ ਡੰਗਰ ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਡੰਗਰ ਜਿਹੜੇ ਰਲੇ ਹੁੰਦੇ ਕਿ ਜਾਂ ਉਹਨਾਂ ਦੀ ਹੋਰ ਗੱਲ ਹੁੰਦੀ।
ਹੂੰ ਹਾਂਜੀ, ਤਰਵੰਜਾ ਹਜ਼ਾਰ ਰੁਪਈਆ ਸੌ ਕਿਲੋਮੀਟਰ ਤੱਕ ਦੀ ਪਹੁੰਚ ਤੇ ਵੈਸੇ ਰੇਟ ਦਾ ਪੰਜਾਹ ਹਜ਼ਾਰ ਰੁਪਈਆ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਊ।
ਹਾਂਜੀ ਹਾਂਜੀ ਹਾਂਜੀ।
ਇਹਦੋਂ ਅੱਗੇ ਆ ਗਈ ਜੀ ਦੋ ਨੰਬਰ।
ਇਹ ਤੋਂ ਅੱਗੇ ਭਾਜੀ ਫੇਰ ਝੋਟੀ ਆ ਗਈ, ਸੂਆ ਦੂਜਾ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਆਪਦੀ ਸਮਝ ਵਿੱਚ।
ਹਾਂਜੀ, ਠੀਕ ਹੈ ਜੀ।
ਸੂਈ ਨੂੰ ਹੋਏ ਜੇ ਇਹਨੂੰ ਕੋਈ ਸਾਢੇ ਤਿੰਨ ਚਾਰ ਮਹੀਨੇ।
ਸਾਢੇ ਤਿੰਨ ਤੋਂ ਚਾਰ ਮਹੀਨੇ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਦੁੱਧ ਕਿੰਨਾ ਜੀ?
ਦੁੱਧ ਹੈਗਾ ਇਹ ਮੌਕੇ ਦਾ ਸੱਤ ਲੀਟਰ।
ਠੀਕ ਹੈ ਜੀ। ਅੱਗੇ ਬਣੀ ਵੀ ਹੈ ਜੀ ਕੋਈ?
ਬਣੀ ਆ ਜੀ ਮਹੀਨੇ ਖੰਡ ਦੀ, ਪਰ ਆਪਾਂ ਨਹੀਂ ਕੋਈ ਗਰੰਟੀ ਦੇਣੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਠੀਕ ਹੈ ਜੀ। ਦੁੱਧ ਅੱਠ ਕਿਲੋ ਜੀ, ਸੱਤ ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਹੈ।
ਹਾਂਜੀ ਹਾਂਜੀ। ਸੱਤ ਜੀ। ਹਾਂਜੀ।
ਤੇ ਇਹਦਾ ਵਰਿਆਮ ਬਾਈ ਮੁੱਲ ਕਿੰਨਾ ਕਰਨਾ?
ਇਹਦਾ ਬਿਲਕੁਲ ਛੋਟਾ ਜਿਹਾ ਭਾਅ ਜੀ, ਇਹਦੀ ਕਰ ਦਈਏ ਪਹੁੰਚ ਇਹਦੀ ਵੀ ਤਰਵੰਜਾ ਜੀ।
ਹੂੰ ਨਹੀਂ, ਤਰਵੰਜਾ ਜੀ ਥੋੜਾ ਜਿਹਾ ਘੱਟ ਕਰੀਏ, ਕਿਉਂਕਿ ਇਹਦਾ ਉਹਦਾ ਅੰਤਰ ਹੈਗਾ ਨਾ।
ਹਾਂਜੀ। ਅੱਛਾ, ਚਲੋ ਇੱਕ ਹੀ ਕਰ ਦਿੰਦੇ ਆ ਜੀ,
ਇੱਕ ਹੀ ਵਾਰੀ, ਇੱਕ ਹੀ ਵਾਰੀ।
ਅੜਤਾਲੀ ਚ ਕਰੀਏ ਕਿ ਹੋਰ ਕਰਾਉਣੀ ਛੋੜ?
ਅੜਤਾਲੀ ਚ ਵੇਖ ਲਓ ਕੋਈ ਗੁੰਜਾਇਸ਼ ਤੇ ਕੱਢ ਦੋ।
ਇੱਕ ਹਜ਼ਾਰ ਛੋੜ ਕਰਾਂਗੇ।
ਸੰਤਾਲੀ ਹਜ਼ਾਰ।
ਹਾਂਜੀ, ਸੰਤਾਲੀ ਹਜ਼ਾਰ।
ਠੀਕ ਹੈ ਜੀ। ਸੰਤਾਲੀ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ ਦੀ। ਜੇ ਕੋਈ ਵੀਰ ਗੱਡੀ ਆਪਣੀ ਲਵੇ ਫਿਰ ਚੁਤਾਲੀ ਹਜ਼ਾਰ।
ਹਾਂਜੀ, ਸੰਤਾਲੀ ਹਜ਼ਾਰ, ਚੁਤਾਲੀ ਹਜ਼ਾਰ ਦੀ।
ਠੀਕ ਹੈ ਜੀ। ਲਓ ਜੀ, ਬਿਲਕੁਲ ਨਾਰਮਲ ਰੇਟ।
ਹਾਂਜੀ ਹਾਂਜੀ ਹਾਂਜੀ।
ਸੱਤ ਕਿਲੋ ਦੁੱਧ, ਸੂਆ ਦੂਜਾ। ਆ ਲਓ ਜੀ, ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ, ਪਿੱਠ ਪੁੜਾ ਦੋਸਤੋ ਬਹੁਤ ਸੋਹਣਾ ਦਾ। ਬਿਲਕੁਲ ਨਾਰਮਲ ਰੇਟ ਹੈ ਦੋਸਤੋ। ਤਕਰੀਬਨ ਹੀ ਸਾਰੀਆਂ ਮੱਝਾਂ ਦੇ ਰੇਟ ਇੰਨੇ ਕਿ ਸੇਮ ਸੇਮ ਹੋਣਗੇ, ਥੋੜਾ ਬੜਾ ਵਾਧਾ ਘਾਟਾ ਹੋ ਸਕਦਾ ਮਾੜਾ ਮੋਟਾ।
ਚਲੋ ਜੀ, ਜਿਹਨੇ ਦੁੱਧ ਲਈ ਲੈਣੀਆਂ, ਕੋਈ ਛੋਟਾ ਭਾ ਜਾ ਕੇ ਬਣਾਉਣੀਆਂ ਮੱਝਾਂ, ਉਹਨੂੰ ਨਹੀਂ ਮਾਰਨੀ।
ਹਾਂਜੀ, ਆ ਲਓ ਜੀ, ਕਰੋ ਚੈੱਕ ਜੀ।
ਡੰਗਰ ਬਣਿਆ ਵੀ ਨਿਕਲ ਸਕਦਾ ਪਿਛਲੇ ਘਰ ਦਾ।
ਹਾਂਜੀ ਹਾਂਜੀ ਦੋਸਤੋ, ਕੋਈ ਮਹੀਨੇ ਖੰਡ ਦਾ ਟੀਕਾ ਲੱਗੇ ਦਾ ਟਾਈਮ ਹੋਇਆ ਹੁੰਦਾ, ਦੱਸ ਦੇਈਦਾ ਵੀਡੀਓ ਦੇ ਵਿੱਚ। ਬਾਕੀ ਚਲੋ ਜਿਹੜਾ ਕੋਈ ਵੀਰ ਖੜੂਗਾ ਉਹਦੀ ਕਿਸਮਤ ਹੈ ਅਗਲੇ।
ਆ ਲਓ ਜੀ, ਚੈੱਕ ਕਰ ਲਓ, ਲਿਆਓ ਜੀ।
ਉਹ ਕਈ ਨਾ ਭੈਣ ਭਰਾ ਆਖਦੇ ਡੰਗਰ ਪੂਰਾ ਪਤਾ ਨਹੀਂ, ਆਪਾਂ ਤਾਂ ਇਹਨੂੰ ਅੱਜ ਤੋਰਨ ਦਾ ਬਾਹਰ ਨੂੰ ਵੀ ਡੰਗਰ ਨਾ ਰੀਝ ਨਾਲ ਪਤਾ ਲੱਗ ਜਾਂਦਾ ਅਗਲੇ ਨੂੰ।
ਹਾਂਜੀ ਹਾਂਜੀ ਹਾਂਜੀ, ਲਓ ਜੀ, ਚੈੱਕ ਕਰ ਲਓ ਦੋਸਤੋ।
ਹਾਂਜੀ ਹਾਂਜੀ, ਰੀਝ ਨਾਲ ਜੋ ਮਰਜੀ।
ਆਹ ਵੇਖੋ ਇਹਦੀ ਪਿੱਠ ਪੁੜੇ ਦੀ ਚੜਾਈ ਕਰਮ ਵਾਲੀ ਦੀ, ਥਣਾ ਥੁਣਾ ਦੀ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ।
ਬਾਕੀ ਨੰਬਰ ਦੇ ਅਕੋਰਡਿੰਗ ਕੋਈ ਪੁੱਛ ਸਕਦਾ ਵੀ ਕਿੰਨਵੇਂ ਨੰਬਰ ਵਾਲੀ ਮੱਝ ਆ, ਆਪਾਂ ਨੰਬਰ ਨਾਲੋਂ ਨਾਲ।
ਠੀਕ ਹੈ ਜੀ। ਨੰਬਰ ਵਾਈਜ਼ ਦੋਸਤੋ ਵਧੀਆ ਵਾ, ਜਿੱਦਾਂ ਆਪਾਂ ਤੋਰ ਕੇ ਵਿਖਾਉਂਦੇ ਉਦਾਂ ਨੰਬਰ ਵਾਈਜ਼ ਵਧੀਆ, ਇੱਕ ਨੰਬਰ ਤੋਂ ਲੈ ਕੇ ਨੌ ਨੰਬਰ ਤੱਕ ਡਿਟੇਲ ਹੋਊਗੀ ਇਹਨਾਂ ਦੀ। ਇਹ ਤੋਂ ਅੱਗੇ ਬਾਈ ਦੇ ਕੋਲ ਇੱਕ ਬੂਰੀ ਨੀਲੀ ਰਾਵੀ ਮੱਝ।
ਹਾਂਜੀ ਹਾਂਜੀ, ਬੂਰੀ।
ਇਹ ਬਾਈ ਜੀ ਪਿਓਰ ਰੰਗ ਬੂਰਾ ਹੀ ਹੈ, ਬੂਰਾ ਰੰਗ ਦੋਸਤੋ ਪਿਓਰ ਦਾ, ਕਰ ਲਓ ਚੈੱਕ, ਪਿਓਰ ਨੀਲੀ ਰਾਵੀ।
ਹਾਂਜੀ, ਬੂਰਾ ਹੀ ਹੈ ਜੀ, ਬੂਰੀ ਰੱਤੀ ਹੈ ਜੀ, ਬੂਰੀ ਰੱਤੀ, ਬੂਰਾ ਰੱਤਾ ਰੰਗ ਆਖ ਦਿੰਦੇ ਆ, ਲੋਹੀ ਜੀ ਚ ਆਉਂਦੀ ਆ, ਲੋਹੀ ਵੀ ਆ ਤੇ ਬੂਰੀ ਆ, ਤਿਲ ਵੀ ਹੈਗੇ ਆ।
ਹਾਂਜੀ ਠੀਕ ਹੈ ਜੀ। ਹਾਂ ਠੀਕ ਹੈ ਜੀ, ਲੋਹੀ ਜੀ ਹੈ ਨਾ, ਲੋਹੀ ਬੂਰੀ ਹੈ ਨਾ। ਹਾਂਜੀ, ਵੈਸੇ ਨੀਲੀ ਰਾਵੀ ਦੇ ਵਿੱਚ ਆਉਂਦੀ ਹੈ।
ਹਾਂਜੀ ਹਾਂਜੀ, ਨੀਲੀ ਰਾਵੀ ਚ।
ਹਾਂ, ਤੇ ਇਹ ਸੂਆ ਕਿੰਨਾ ਜੀ?
ਇਹ ਭਾਜੀ ਸੂਆ, ਇੱਕ ਮਿੰਟ
ਹਾਂਜੀ ਬਾਈ ਜੀ, ਇਹ ਸੂਆ ਕਿੰਨਾ?
ਭਾਜੀ, ਸੂਆ ਦੂਜਾ ਜੀ।
ਹੂੰ
ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਕੋਈ ਤੀਜਾ ਵਾਲੇ ਚੌਥਾ ਵਾਲੇ ਆਪਦੀ ਸਮਝ ਵੇਖੇ।
ਠੀਕ ਹੈ ਜੀ।
ਤੇ ਦੁੱਧ ਭਾਜੀ ਇਹ ਥੱਲੇ ਸੱਤ ਲੀਟਰ ਆ, ਸੂਈ ਨੂੰ ਹੋਏ ਜੇ ਨੂੰ ਚਾਰ ਮਹੀਨੇ।
ਦੁੱਧ ਕਿੰਨਾ ਜੀ? ਸੱਤ ਲੀਟਰ ਦੁੱਧ ਹੈ ਨਾ ਜੀ। ਚਾਰ ਮਹੀਨੇ ਹੋ ਗਏ ਸੂਈ ਨੂੰ ਹੈ ਨਾ।
ਹਾਂਜੀ ਹਾਂਜੀ, ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਵਜਨਦਾਰ ਮੱਝ ਜੇ ਵੱਡੀ,
ਵਜਨ ਮੌਜੂਦ ਦੋਸਤੋ ਪੂਰਾ, ਮੈਂ ਦਾ ਕੱਦ ਕਾਠ ਪੂਰਾ ਸੋਹਣਾ।
ਮਹੀਨੇ ਇੱਕ ਦੀ ਉਹਨਾਂ ਦੱਸੀ ਵੀ ਆ ਬਣੀ, ਪਰ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਠੀਕ ਹੈ ਜੀ, ਲਿਆਓ ਜੀ।
ਹਾਂਜੀ ਹਾਂਜੀ
ਇਹ ਦੋਸਤੋ ਸਾਰੀਆਂ ਮੱਝਾਂ ਤੋਂ ਇੱਕ ਵੱਖਰੀ ਆਈਟਮ ਹੈ ਨਾ, ਇਹ ਪਿਓਰ ਬੂਰੀ।
ਹਾਂਜੀ ਹਾਂਜੀ ਹਾਂਜੀ। ਇਹ ਭਾਜੀ ਆਸਲ ਭੂਰੇ ਦੀ ਜਿਹੜੀ ਨਸਲ ਹੈ ਨਾ, ਉੱਥੋਂ ਹੀ ਆਪਾਂ ਲਿਆਂਦੀ ਆਸਲ ਭੂਰੇ ਦੀ ਨਸਲ।
ਹਾਂਜੀ, ਲਓ ਜੀ ਦੋਸਤੋ ਚੈੱਕ ਕਰੋ, ਬਾਰਡਰ ਏਰੀਆ ਦੀ ਨਸਲ ਜੇ।
ਹਾਂਜੀ,
ਆ ਲਓ ਜੀ, ਹਾਂ ਦੋਸਤੋ ਕਰੋ ਚੈੱਕ।
ਆਸਲ ਭੂਰੇ ਦੀ ਲਾਈਨ ਚੋਂ ਆ। ਹਾਂਜੀ,
ਹਾਂਜੀ ਲਓ ਜੀ, ਕਰੋ ਚੈੱਕ ਜੀ। ਇਹ ਦੋਸਤੋ ਇੱਕ ਵੱਖਰੀ ਵੈਰਾਈਟੀ ਇਹਦੀ ਵੱਖਰੀ ਦੀ ਇੱਕ ਸ਼ਾਰਟ ਵੀਡੀਓ ਬਣਾਵਾਂਗੇ। ਆ ਲਓ ਜੀ, ਲਿਆਓ ਜੀ, ਬੰਦ ਹੋ ਜੀ। ਇਹਦੇ ਵਿੱਚ ਦੋਸਤੋ ਮਾਲਕ ਨੇ ਰੰਗ ਸਾਰੇ ਪਾਏ, ਬੂਰਾ ਵੀ ਹੈਗਾ, ਲੋਹੀ ਹੈਗੀ ਜੀ, ਸਾਰੇ ਰੰਗ ਵੇਖ ਲਓ ਜੀ, ਤਿਲ ਵੀ ਹੈਗੇ ਜੀ ਇੱਥੇ।
ਸਾਰੇ ਹੀ ਆ ਜੀ ਇਹ।
ਹਵਾਨਾ ਦੋਸਤੋ ਵੇਖੀਏ ਤੇ ਬੂਰੇ ਰੰਗ ਦਾ ਵੇਖੋ। ਆ ਲਓ ਜੀ।
ਇਹ ਨਾ ਉਹ ਆਂਦੇ ਵੀ ਸਾਡੇ ਤੋਂ ਮੱਝ ਹੀ ਇਦਾਂ ਦੀ, ਉਹਦਾ ਰਵਾ ਉਹਨਾਂ ਤੋਂ, ਗਾੜੀ ਕੱਟੀਆਂ ਵੀ ਇਦਾਂ ਦੀਆਂ ਹੀ ਆ।
ਹੂੰ ਠੀਕ ਹੈ ਜੀ। ਵੈਰਾਈਟੀ ਦੋਸਤੋ ਬਹੁਤ ਵਧੀਆ। ਅੱਛਾ ਬਾਈ ਜੀ, ਹੁਣ ਡਿਟੇਲ ਦੱਸੀਏ ਇਹਦੀ ਵੀ ਦੁੱਧ ਕਿੰਨਾ ਥੱਲੇ?
ਹਾਂਜੀ ਹਾਂਜੀ, ਆਹ ਵੇਖ ਲਓ, ਬੂਰੀ ਵੀ ਆ ਸਕ, ਬੂਰੀ ਚ ਵੀ ਆਉਂਦੀ, ਤਿਲ ਵੀ ਹੈਗੇ ਆ, ਬੂਰੀ ਤਿਲਾਂ ਵਾਲੀ ਆਖ ਦਿੰਦੇ ਕੋਈ, ਮੰਨ ਲਓ ਸਾਰੀ ਵੈਰਾਈਟੀ ਆ।
ਹਾਂਜੀ ਲਓ ਜੀ। ਹਾਂ, ਬੂਰੀ ਲੋਹੀ ਵੀ, ਬੋਰੀ ਤਿਲਾਂ ਵਾਲੀ, ਜਿੱਦਾਂ ਦੀ ਕੋਈ ਮਰਜ਼ੀ ਸਮਝ ਲਓ ਹੈ ਜੀ।
ਹਾਂਜੀ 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 ਹਾਂਜੀ, ਹਾਂ ਹਾਂ ਹਾਂ।
ਠੀਕ ਹੈ ਜੀ, ਦੱਸੋ ਜੀ ਡਿਟੇਲ ਇਹਦੀ, ਦੁੱਧ ਕਿੰਨਾ
ਦੁੱਧ ਭਾਜੀ ਸੱਤ ਲੀਟਰ ਆ।
ਪੱਕਾ ਜਿਹੜਾ?
ਹਾਂ, ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ, ਸੂਈ ਨੂੰ ਚਾਰ ਕੁ ਮਹੀਨੇ ਹੋਏ, ਬਣੀ ਸਾਰੀ ਮਹੀਨੇ ਖੰਡ ਦੀ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਤਾਂ ਦੁੱਧ ਦੇ ਹਿਸਾਬ ਨਾਲ ਦੇਣੀ ਬਿਲਕੁਲ ਹੀ, ਜਿਹੜਾ ਛੋਟਾ ਜਿਹਾ ਹੀ ਜਿਹਨਾਂ ਦੀ ਦੇ ਹੀ ਦੇਣੀ ਆ, ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈ ਆਵੇ ਤੇ ਪੰਜਾਹ ਹਜ਼ਾਰ ਪੂਰੇ ਦੀ ਮਹੀਂ ਆਪਾਂ ਦੇਣੀ ਜੀ।
ਕਿੰਨਾ ਮੁੱਲ ਕਰਨਾ ਜੀ? ਹਾਂ, ਦੇ ਹੀ ਦੇਣੇ। ਅੱਛਾ ਜੀ, ਪੂਰਾ ਪੰਜਾਹ, ਪੂਰੇ ਪੰਜਾਹ ਹਜ਼ਾਰ।
ਹਾਂਜੀ, ਬਿਲਕੁਲ ਆਪਾਂ ਜਿਹੜਾ ਦੇਣ ਵਾਲੀ ਗੱਲ ਕੀਤੀ।
ਠੀਕ ਹੈ, ਬਿਲਕੁਲ ਜਾਇਜ਼ ਮੁੱਲ ਦੋਸਤੋ, ਵਜਨ ਮੌਜੂਦ ਵਾਲੀ ਮੱਝ ਹੈ ਪੂਰੇ।
ਹਾਂਜੀ, ਇਹ ਨਹੀਂ ਆ ਰੇਲ ਗੱਡੀ ਦੇ ਇੰਜਣ ਜਿੱਡੀ ਮੱਝ ਆ, ਕੋਈ ਇੱਥੇ ਆ ਕੇ ਭਾਵੇਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਇਹਦੇ ਅੱਗੇ ਆ ਗਈ ਚਾਰ ਨੰਬਰ ਬਾਈ ਜੀ।
ਹਾਂਜੀ, ਇਹ ਵੀ ਭਾਜੀ
ਹਾਂਜੀ
ਕੱਦ ਭਾਜੀ ਮਹੀਂ ਦਾ ਵੱਡਾ ਜੇ ਪੂਰਾ।
ਸੂਆ ਕਿੰਨਾ ਜੀ ਬਾਈ?
ਆਪਾਂ ਤੇ ਮੈਂ ਲਈ ਇਧਰੋਂ, ਉਹਨਾਂ ਤੋਂ ਬੰਦਿਆਂ ਨੂੰ ਮਾਲ ਆ ਹਰਿਆਣੇ ਦਾ।
ਹਾਂਜੀ। ਅੱਛਾ ਜੀ।
ਵੱਡੀ ਮੈਂ ਜੇ ਕੱਦ ਵਾਲੀ।
ਠੀਕ ਹੈ ਜੀ।
ਦੁੱਧ ਆਖਣ ਨੂੰ ਭਾਵੇਂ ਆਪਾਂ ਜਿੰਨਾ ਤੇ ਬਣਤਰ ਆ ਨਾ, ਦੁੱਧ ਭਾਵੇਂ ਅੱਠ ਲੀਟਰ ਵੀ ਮੰਨ ਲਓ, ਦਸ ਵੀ ਆਖੀ ਜੀ।
ਹਾਂ, ਦਸ ਵੀ ਹੈਗੀ ਹੈ ਨਾ, ਵਿਖਾਉਂਦੀ ਹੈ ਦਸ।
ਹਾਂ, ਦੁੱਧ ਸੱਤ ਲੀਟਰ ਜੇ। ਤੇ ਇੱਕ ਗੱਲ ਹੋਰ ਆ, ਇਧਰੋਂ ਵਿਖਾ ਦਿਓ ਵੀ ਥਣ ਪੰਜ ਜੀ ਇਹਦੇ।
ਠੀਕ ਹੈ ਜੀ। ਅੱਛਾ, ਪੰਜੇ ਚੱਲਦੇ ਜੀ।
ਹਾਂ, ਪੰਜੇ ਹੀ ਚੱਲਦੇ ਆ।
ਲਓ ਜੀ, ਆਹ ਦੋਸਤੋ ਕਰੋ ਚੈੱਕ। ਇਹ ਆਹ ਦੋਸਤੋ ਤਿੰਨ ਥਣ ਇੱਕ ਬੰਨੇ, ਉਲਟ ਬਹਿਣੀ ਵਾਲੇ ਪਾਸੇ ਤੇ ਦੋ ਥਣ ਬਹਿਣੀ ਵਾਲੇ ਪਾਸੇ।
ਇੱਕ ਥਣ ਇਧਰਲੇ ਬੰਨੇ ਵੱਧਦੇ ਆ। ਹਾਂਜੀ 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 ਹਾਂਜੀ।
ਲਓ ਜੀ, ਕਰਮਾਂ ਵਾਲੀ ਬਹੁਤ ਵਧੀਆ ਮੱਝ ਆ, ਪੰਜਾਂ 'ਚ ਪਰਮੇਸ਼ਰ ਹੁੰਦਾ। ਹਾਂਜੀ
ਸੂਆ ਦੂਜਾ, ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਪੁੱਤ ਜਾਲ ਵਾਲੇ ਚੌਥਾ ਵਾਲੇ ਆਪਦੀ ਸਮਝ ਵਿੱਚ।
ਜੀ। ਦੁੱਧ ਸੱਤ ਕਿਲੋ ਜੀ।
ਹਾਂਜੀ ਹਾਂਜੀ।
ਮੁੱਲ ਕਿੰਨਾ ਕਰਨਾ ਯਾਰ?
ਮੁੱਲ ਭਾਜੀ ਬਿਲਕੁਲ ਜਾਇਜ਼ ਆ, ਜਿੰਨੇ ਦੀ ਆਪਾਂ ਦੇਣੀ ਆ ਨਾ ਜੈਸ ਨੋ, ਇਹਦੀ ਆਪਾਂ ਪਹੁੰਚ ਕਰਨੀ ਜੇ ਪੂਰੇ ਹੀ ਮੰਨ ਲਓ ਇੱਕ ਏਰੀ ਕੱਟ ਕੇ ਦੱਸ ਦਿੰਨੇ ਆ, ਪੂਰੇ ਹੀ ਪਚਵੰਜਾ ਹਜ਼ਾਰ ਦੇ ਵਿੱਚ।
ਹੂੰ ਹਾਂ ਹਾਂਜੀ ਹਾਂਜੀ। ਪਚਵੰਜਾ ਹਜ਼ਾਰ, ਚੁਰੰਜਾ, ਤਰਵੰਜਾ ਨਾ ਕਰਦੀ, ਬਰਾਬਰ ਬਰਾਬਰ ਜੇ ਕਰਦੀ।
ਇੱਕ ਹਜ਼ਾਰ ਹੋਰ ਛੱਡ ਦਿੰਨੇ, ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ। ਨਹੀਂ ਫਿਰ ਲੱਭਣਾ ਨਹੀਂ ਕੋ, ਪੈਸੇ ਲਾਏ ਆਪਾਂ ਦੱਸਾਂ ਗੱਲ।
ਅੱਛਾ, ਠੀਕ ਠੀਕ ਹੈ ਜੀ।
ਆਪਾਂ ਅੱਗੇ ਮਾਰਜਨ ਸਿਰਫ ਵੱਧ ਤੋਂ ਵੱਧ ਹਜ਼ਾਰ ਪੰਦਰਾਂ ਦੋ ਹਜ਼ਾਰ ਦਾ ਰੱਖ ਕੇ ਮੱਝਾਂ ਦੇਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਚੁਰੰਜਾ ਹਜ਼ਾਰ ਦੇ ਵਿੱਚ ਪਹੁੰਚ।
ਭਾਵੇਂ ਆਪਣੇ ਤੋਂ ਕੋਈ ਮੱਝ ਲੈ ਗਏ ਤੇ ਮਗਰ ਪੁੱਛ ਆਵੇ ਕਿੰਨੇ ਦੀ ਮੱਝ ਲਈ ਆ ਤੇ ਫਿਰ ਆਪਾਂ ਨੂੰ ਪੈਸੇ ਤਾਂ ਆਪਾਂ ਨੂੰ ਇਹ ਨਹੀਂ ਗੱਲ ਕੋਈ।
ਠੀਕ ਹੈ ਜੀ। ਚੁਰੰਜਾ ਹਜ਼ਾਰ 'ਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲਈ ਫਿਰ ਇਕਵੰਜਾ ਹਜ਼ਾਰ।
ਹਾਂਜੀ ਹਾਂਜੀ, ਸੌ ਕਿਲੋਮੀਟਰ ਇਕਵੰਜਾ ਹਜ਼ਾਰ ਪੂਰੇ ਦੀ ਆਪਾਂ ਦੇਣੀ।
ਠੀਕ ਹੈ, ਲਿਆਓ ਜੀ, ਤੋਰੋ ਜੀ।
ਹਾਂਜੀ
ਮੁੱਲ ਦੋਸਤੋ ਬਿਲਕੁਲ ਨਾਰਮਲ ਹੀ ਹੈ, ਮੱਝ ਦੇ ਹਿਸਾਬ ਨਾਲ ਜੇ ਵੇਖੀਏ ਤਾਂ ਦੁੱਧ ਵੀ ਦੋਸਤੋ ਹੈਗਾ ਵਾ।
ਭਾਜੀ, ਆਪਾਂ ਸਿਰਫ ਦੇਣ ਵਾਲੀਆਂ ਗੱਲਾਂ ਕਰਨ ਦਾ, ਆਪਾਂ ਇਹ ਨਹੀਂ ਫਾਲਤੂ, ਆਪਾਂ ਫਾਲਤੂ ਮੁੱਲ ਕਰਨ ਦਾ ਫਾਇਦਾ ਕੋਈ ਨਹੀਂ, ਭੈਣ ਭਰਾ ਆਪਣੇ ਨੂੰ ਸਿਆਣੇ
ਠੀਕ ਹੈ ਜੀ। ਆ ਲਓ ਜੀ, ਚੈੱਕ ਕਰ ਲਓ। ਸੱਤ ਕਿਲੋ ਦੁੱਧ ਦੋਸਤੋ ਮੌਕੇ ਦਾ ਚੋਣ ਦੀ ਜੀ। ਆ ਲਓ ਜੀ, ਕਰੋ ਚੈੱਕ ਜੀ।
ਆ। ਬੰਦੇ ਜਿਹਨਾਂ ਤੋਂ ਲਿਆਂਦੀ ਆ ਨਾ ਮਹੀਂ, ਇਹ ਹਰਿਆਣੇ ਦੇ ਪੱਖ ਦਾ ਮਾਲ ਆ ਉਹਨਾਂ ਨੂੰ।
ਠੀਕ ਹੈ ਜੀ।
ਕੱਦ ਬੁੱਤ ਮਹਿ ਦਾ ਵੱਡਾ ਜੀ।
ਆ ਲਓ ਜੀ, ਕਰੋ ਚੈੱਕ ਦੋਸਤੋ, ਪੂਰੇ ਵੱਡੇ ਕੱਦ ਕਾਠ ਦੀ।
ਬਾਕੀ ਆਰਡਰ ਕੁਆਲਿਟੀ ਪੂਰੀ ਐ, ਪਿੱਛੇ ਰੱਖਦੀ ਐ ਜਿੱਦਾਂ ਮੱਝਾਂ ਉਧਰ ਦੀਆਂ ਰੱਖਦੀਆਂ।
ਹਾਂਜੀ। ਆ ਲਓ ਜੀ, ਕਰੋ ਚੈੱਕ ਜੀ। ਲਿਆਓ ਜੀ, ਮੋੜੋ ਜੀ। ਲਓ ਜੀ, ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਪਸ਼ੂ ਜਿਹਨੂੰ ਓਪਰੇ ਥਾਂ ਆਉਂਦਾ ਨਾ, ਥੋੜਾ ਜਾ ਕੇ ਓਪਰਾਪਣ ਜ਼ਰੂਰ ਕਰਦਾ। ਆਹ ਦੇਖੋ ਆਰਡਰ ਕੁਆਲਿਟੀ ਇਹਦਾ ਵੀ ਕਰਮਾਈ ਦਾ, ਜੇ ਆਰਡਰ ਵੇਖੀਏ ਤੇ ਗੁਲਾਬੀ ਰੰਗ ਥੋੜਾ ਥੋੜਾ ਵਿੱਚੋਂ ਦਿਖਦਾ। ਲਓ ਜੀ, ਚੈੱਕ ਕਰ ਲਓ। ਚਾਰ ਨਗ ਤੁਹਾਨੂੰ ਵਿਖਾਤੇ ਜੀ, ਇਹਦੋਂ ਅੱਗੇ ਆ ਗਿਆ ਜੀ ਪੰਜ ਨੰਬਰ।
ਇਹ ਭਾਜੀ ਬੱਚੇ ਵਾਲੀ ਜੇ ਮੱਝ,
ਹਾਂਜੀ, ਇਹਦੇ ਮਗਰ ਬੱਚਾ ਕੀ?
ਇਹਦੇ ਮਗਰ ਕਟਾ ਜੀ ਆ ਮਰਾ ਦਿੱਤਾ ਜੀ।
ਅੱਛਾ ਜੀ। ਆਹ ਦੋਸਤੋ ਕੱਟਾ ਦੇ ਮਗਰ ਤੁਹਾਨੂੰ ਵਿਖਾ ਦਾਂ। ਆ ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ।
ਸੂਈ ਨੂੰ ਭਾਜੀ ਪੰਦਰਾਂ ਦਿਨ ਹੋਏ ਜੀ।
ਸਿਰਫ ਪੰਦਰਾਂ ਦੇ ਤਾਜੀ ਸੂਈ ਜੀ ਬਿਲਕੁਲ।
ਹਾਂਜੀ ਹਾਂਜੀ।
ਹਾਂਜੀ।
ਦੁੱਧ ਹੈਗਾ ਜੀ ਬੱਚੇ ਸਣੇ ਸੱਤ ਲੀਟਰ, ਸੂਆ ਦੂਜਾ, ਭੈਣ ਭਰਾਵਾਂ ਦੀ ਗਾੜੀ ਆ, ਬਾਕੀ ਆਪਦੀ ਕੋ ਸਮਝ ਵਿੱਚ।
ਸੱਤ ਲੀਟਰ ਦੁੱਧ ਹੈ ਜੀ। ਦੂਜਾ ਸੂਆ, ਹਾਂਜੀ। ਠੀਕ ਹੈ ਜੀ।
ਹਾਂਜੀ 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 ਹਾਂਜੀ।
ਹੁਣ ਸੱਤ ਕਿਲੋ ਦੁੱਧ ਚੋਣ ਡਈ। ਠੀਕ ਹੈ ਜੀ।
ਹਾਂ, ਇਹਦਾ ਮੁੱਲ ਬਿਲਕੁਲ ਜਾਇਜ਼ ਹੈ ਜੀ, ਕਰ ਦਈਏ ਪਚਵੰਜਾ ਚ ਪਹੁੰਚ,
ਇਹਦਾ ਮੁੱਲ ਕਰਨਾ ਜੀ? ਹੂੰ ਪਚਵੰਜਾ ਜ਼ਿਆਦਾ ਨਹੀਂ ਵੀਰ,
ਪੂਰੇ ਪੰਜਾਹ ਚ ਪਹੁੰਚ ਕਰਾਂਗੇ ਤੇ ਸੰਤਾਲੀ ਦੀ ਦੇ ਦਈਏ ਉਦਾਂ ਕਿ ਹੋਰ ਕਰਾਉਣਾ ਜਾਏ।
ਹੋਰ ਹੈਗੀ ਜੈਸੇ ਕਿਸੇ ਕਰਨ।
ਪੂਰੇ ਅੜਤਾਲੀ ਹਜ਼ਾਰ ਦੀ ਪਹੁੰਚ, ਗੱਡੀ ਆਪਦੀ ਲੈ ਆਵੇ, ਪੰਤਾਲੀ ਹਜ਼ਾਰ ਦੀ ਜੈਸ ਨੂੰ ਆਪਾਂ ਦੇ।
ਅੜਤਾਲੀ ਹਜ਼ਾਰ ਦੀ ਪਹੁੰਚ, ਪੰਤਾਲੀ ਹਜ਼ਾਰ ਹੈ।
ਹਾਂਜੀ, ਬੱਚੀ ਵਾਲੀ।
ਠੀਕ ਹੈ ਜੀ, ਅੜਤਾਲੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ।
ਹਾਂਜੀ
ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ ਪੰਤਾਲੀ ਹਜ਼ਾਰ ਰੁਪਏ।
ਹਾਂਜੀ, ਦੇਣੀ ਨਹੀਂ ਜੇ ਕਿਸੇ ਨੇ, ਆਪਾਂ ਨੂੰ ਮਿਲੂਗੀ।
ਠੀਕ ਹੈ ਜੀ। ਆਹ ਲਓ ਦੋਸਤੋ, ਕਰੋ ਚੈੱਕ ਜੀ, ਬਿਲਕੁਲ ਤਾਜ਼ੀ ਸੂਈ ਮੱਝ, ਬੱਚਾ ਦੇ ਮਗਰ ਕੱਟਾ ਤੇ ਸੂਆ ਦੂਜਾ ਸੂਈ, ਸੱਤ ਕਿਲੋ ਮੌਕੇ ਦਾ ਦੁੱਧ ਤਿਆਰ ਹੈ ਜੀ। ਲਓ ਜੀ, ਕਰੋ ਚੈੱਕ ਜੀ, ਬਹੁਤ ਸੋਹਣੀ ਆਰਡਰ ਕੁਆਲਿਟੀ, ਕੱਦ ਕਾਠ ਮੈਂ ਤਾਂ ਬਹੁਤ ਸੋਹਣਾ, ਦਰਮਿਆਨਾ ਕੱਦ ਥੋੜਾ ਜਿਹਾ ਜ਼ਿਆਦਾ ਨਾ ਵੱਡਾ ਨਾ ਜ਼ਿਆਦਾ ਛੋਟਾ।
ਸੂਈ ਨੂੰ ਪੰਦਰਾਂ ਦਿਨ ਹੋਏ ਜੇ, ਫੇਰ ਡਿਟੇਲ ਦੇ ਦਈਏ ਤੇ ਕੱਟਾ ਜੇ ਮਗਰ, ਦੁੱਧ ਸੱਤ ਲੀਟਰ ਜੇ ਤੇ ਸੂਆ ਭੈਣ ਭਰਾਵਾਂ ਦੇ ਗਾੜੀ ਆ, ਦੂਜਾ ਲਾ ਲੇ ਕੋਈ ਤੀਜਾ ਲਾ ਲੇ।
ਹਾਂਜੀ ਠੀਕ ਹੈ ਜੀ, ਲਿਆਓ ਜੀ ਮੋੜੋ ਜੀ।
ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲਿਆਊ ਤੇ ਪੂਰੇ ਪੰਤਾਲੀ।
ਠੀਕ ਹੈ ਜੀ, ਆਹ ਲਓ ਜੀ, ਕਰੋ ਚੈੱਕ ਜੀ। ਪੰਜ ਨੰਬਰ ਤੱਕ ਦੋਸਤੋ ਡਿਟੇਲ ਸਾਰੀ ਤੁਹਾਨੂੰ ਦੱਸਤੀ ਹੈ। ਨੰਬਰ ਵਾਈਜ਼ ਜਿਹੜੇ ਵੀ ਵੀਰ ਨੇ ਖਰੀਦਣੀ ਆ, ਆਪਣਾ ਨੰਬਰ ਵਾਈਜ਼ ਦੱਸੀ ਜਾਵੇ ਤੇ ਬਾਈ ਨਾਲ, ਹਾਂਜੀ ਹਾਂਜੀ, ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਨੰਬਰ ਵਾਈਜ਼ ਦੱਸੀ ਜਾਵੇ ਤੇ ਸਾਰੀ ਡਿਟੇਲ ਮਿਲ ਜੂਗਾ।
ਹਾਂਜੀ, ਨੰਬਰ ਵਾਈਜ਼ ਜਾਂ ਭਾਅ ਦੱਸਦੇ ਆਪਾਂ ਨੂੰ ਪਤਾ ਲੱਗ ਜਾਂਦਾ। ਹਾਂਜੀ ਹਾਂਜੀ,
ਇਹਦੇ ਅੱਗੇ ਆ ਗਿਆ ਬਾਈ ਜੀ ਨੰਬਰ ਛੇ।
ਮਈਆਂ ਨਾ ਮਈਆਂ ਸਾਰੀਆਂ ਹੀ ਵਜਨ ਵੱਟੇ ਵਾਲੀਆਂ। ਚਲੋ ਜੇ ਕੋਈ ਭੈਣ ਭਰਾ ਖੜ ਕੇ ਸਾਂਭਦਾ ਵਾ ਜਾਂ ਬਣਾਉਂਦਾ ਵਾ ਤੇ ਅਗਲੇ ਨੂੰ ਘਾਟਾ ਨਾ ਪਾਊਗਾ।
ਲਓ ਜੀ, ਕਰੋ ਜੀ ਚੈੱਕ। ਹਾਂਜੀ, ਦੱਸੋ ਜੀ ਇਹਦੇ ਬਾਰੇ।
ਇਹ ਥੱਲੇ ਵੀ ਦੁੱਧ ਭਾਜੀ ਸੱਤ ਲੀਟਰ ਦੀ
ਠੀਕ ਹੈ ਜੀ ਦੋਸਤੋ, ਇਹਦੀ ਆਰਡਰ ਕੁਆਲਿਟੀ ਕਰਮਾਂ ਦੀ ਕਰੋ ਚੈੱਕ।
ਸੂਈ ਨੂੰ। ਇਹ ਨੀਲੀ ਰਾਵੀ ਜੀ
ਠੀਕ ਹੈ ਜੀ, ਨੀਲੀ ਦਾ ਵੀ ਦੋਸਤੋ ਵੇਖ ਲਓ, ਚੈੱਕ ਕਰ ਲਓ।
ਆ, ਨੀਲੀ ਰਾਵੀ ਚ ਆਉਂਦੀ ਆ, ਪੰਜ ਕਲਿਆਣੀ ਆਖਲੇ ਕੋਈ ਨੀਲੀ ਰਾਵੀ।
ਹਾਂਜੀ ਠੀਕ ਹੈ ਜੀ।
ਤੇ ਦੁੱਧ ਹੈਗਾ ਜਿਹਦੇ ਥੱਲੇ ਸੱਤ ਲੀਟਰ।
ਸੂਆ ਕਿੰਨਾ ਜੀ?
ਸੂਆ ਭਾਜੀ ਦੂਜਾ ਦੇ ਤੀਜਾ ਲਾਵੇ ਚੌਥਾ ਲਾਵੇ, ਆਪਦੀ ਸਮਝ ਵੇਖੇ।
ਠੀਕ ਹੈ ਜੀ, ਤੇ ਦੁੱਧ ਸੱਤ ਕਿਲੋ
ਹਾਂਜੀ ਹਾਂਜੀ, ਦੁੱਧ ਸੱਤ ਕਿਲੋ ਆ ਤੇ ਸੂਈ ਨੂੰ ਇਹਨੂੰ ਵੀ ਕੋਈ ਸਾਢੇ ਤਿੰਨ ਚਾਰ ਕੁ ਮਹੀਨੇ ਹੋਏ ਆ, ਬਣੀ ਸੌਰੀ ਮਹੀਨੇ ਦੀ ਇਹ ਵੀ ਹੈਗੀ।
ਜੀ। ਠੀਕ ਹੈ ਜੀ, ਇਹਦਾ ਮੁੱਲ ਕਿੰਨਾ ਜੀ?
ਹਾਂਜੀ ਹਾਂਜੀ, ਇਹਦਾ ਮੁੱਲ ਵੀ ਬਿਲਕੁਲ ਜਾਇਜ਼ ਹੈ ਜੀ।
ਹਾਂਜੀ,
ਇਹਦਾ ਮੁੱਲ ਵੀ ਕਰ ਦਈਏ ਇਹਦੀ ਪਹੁੰਚ ਅਠਵੰਜਾ ਚ।
ਅਠਵੰਜਾ ਹਜ਼ਾਰ।
ਹਾਂ, ਇੱਕ ਹੀ ਨਹੀਂ ਕੱਟ ਕੇ ਜਿੰਨੇ ਦੀ ਦੇਣੀ ਹੈ, ਤੁਹਾਡਾ ਮਾਣ ਤਾਣ ਕਰਕੇ ਤੇ ਭੈਣ ਭਰਾਵਾਂ ਦਾ ਕਰਕੇ ਇੱਕ ਹੀ ਦੱਸ ਦਿੰਦੇ ਆ, ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਗੱਡੀ ਆਪਦੀ ਲੈ, ਪੂਰੇ ਪੰਜਾਹ ਹਜ਼ਾਰ ਦੀ ਮਹਿੰਦੀ।
ਕਿੰਨਾ ਕੁ ਮਾਨ ਤਾਨ ਹੋ ਸਕਦਾ ਜੀ? ਇੱਕ ਹੀ ਹੈ ਜੀ। ਹਾਂ ਹਾਂ, ਤਰਵੰਜਾ ਹਜ਼ਾਰ ਦੇ ਵਿੱਚ, ਪੂਰੇ ਪੰਜਾਹ ਹਜ਼ਾਰ। ਲਓ ਜੀ, ਤਿੰਨ ਮੱਝਾਂ ਦੋ ਦੋ ਜਿਹੜੀਆਂ ਹੋਣਗੀਆਂ ਪੰਜਾਹ ਪੰਜਾਹ ਹਜ਼ਾਰ ਦੇ ਵਿੱਚ।
ਹਾਂਜੀ
ਜੇ ਕੋਈ ਵੀਰ ਗੱਡੀ ਆਪਣੀ ਨਹੀਂ ਲੈ ਕੇ ਆਉਂਦਾ, ਪਹੁੰਚ ਕਰਨੀ ਫਿਰ ਤਰਵੰਜਾ ਹਜ਼ਾਰ ਰੁਪਏ।
ਹਾਂਜੀ ਹਾਂਜੀ, ਨਹੀਂ ਉਹ ਚਲੋ ਜੇ ਕੋਈ ਇਕੱਠਾ ਲਊ ਉਸ ਹਿਸਾਬ ਨਾਲ ਆਪਾਂ ਕਰ ਵੀ ਲਵਾਂਗੇ ਮਾਣ ਤਾਣ ਭੈਣ ਭਰਾ ਨੂੰ, ਪਰ ਗੱਲ ਇਹ ਜੀ ਜ਼ਿਆਦਾ ਨਹੀਂ ਹੋਣਾ।
ਲਓ ਜੀ, ਕਰੋ ਚੈੱਕ। ਹਾਂਜੀ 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 ਹਾਂਜੀ, ਮਾਨਤਨ ਮੌਕੇ ਤੇ ਹੋਊਗਾ ਜੀ, ਥੋੜਾ ਬਹੁਤ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਹੋਊਗਾ, ਪਰ ਹੋਊਗਾ ਸਭ। ਵੈਸੇ ਵੀਰ ਨੇ ਪਹਿਲੋਂ ਸਾਰੀ ਗੁੰਜਾਇਸ਼ ਕੱਢਤੀ।
ਨੀਲੀ ਰਾਵੀ ਦੀ ਮੱਝ ਪੰਜ ਕਿੱਲੇ।
ਆ ਲਓ ਜੀ, ਚੈੱਕ ਕਰ ਲਓ ਕੱਦ ਕਾਠ ਦੋਸਤੋ ਮੈਂ ਤਾਂ ਬਹੁਤ ਸੋਹਣਾ, ਰਾਜੀ ਪੂਰੀ ਪਿੱਠ ਪੁੱਠ ਦੀ ਚੜਾਈ ਵੇਖ ਲਓ, ਨਿਖੜਵੇਂ ਥਣ ਲੱਗੇ ਚਾਰੇ ਗੈਪ 'ਚ। ਲਓ ਜੀ, ਪੰਜ ਕਲਿਆਣੀ ਮੱਝ, ਕਰੋ ਚੈੱਕ ਜੀ।
ਪਾਪਾ, ਪਾਪਾ ਦਾ ਦਾਦੂ ਦਾ ਫੋਨ ਆਇਆ, ਕਹਿੰਦਾ ਵੀ ਪਿੰਡ ਆ ਜਾ।
ਆ ਲਓ ਜੀ, ਵੇਖੋ ਜੀ ਦੀ ਪਿੱਠ ਪੁੱਠ ਦੀ ਚੜਾਈ ਕਰਮਾਈ ਦੀ।
ਦੋਸਤੋ, ਅੱਜ ਵੈਰਾਈਟੀਆਂ ਸਾਰੀਆਂ ਹੈਗੀਆਂ ਜੀ, ਪੰਜਾਂ ਥਣਾਂ ਵਾਲੀ ਮੱਝ ਵੀ ਹੈਗੀ ਤੇ ਬੱਚੇ ਵਾਲੀ ਮੱਝ ਵੀ ਹੈਗੀ ਤੇ ਬੱਚੇ ਤੋਂ ਬਿਨਾਂ ਮੱਝ ਵੀ ਹੈਗੀ। ਲਓ ਜੀ, ਆਓ ਜੀ, ਆਓ ਜੀ ਬਾਈ ਜੀ, ਸੱਤ ਨੰਬਰ ਤੇ, ਸੱਤ ਨੰਬਰ ਆ ਗਿਆ ਜੀ।
ਹਾਂਜੀ ਹਾਂਜੀ।
ਹਾਂ, ਆਓ ਜੀ, ਦੱਸੋ ਜੀ ਬਾਈ ਇਹਦੇ ਬਾਰੇ।
ਦੁੱਧ ਭਾਜੀ ਇਹ ਥੱਲੇ ਸੱਤ ਲੀਟਰ ਦੀ, ਤੇ ਸੂਈ ਨੂੰ ਇਹਨੂੰ ਵੀ ਕੋਈ ਚਾਰ ਕੁ ਮਹੀਨੇ ਹੋਏ ਜਾਂ ਮਹੀਨੇ ਦੀ ਬਣੀ, ਸੌਰੀ, ਇਹ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਹੈ?
ਇਹਦਾ ਮੁੱਲ ਵੀ ਬਿਲਕੁਲ ਜਾਇਜ਼ ਹੀ ਹੈ ਜੀ।
ਹਾਂਜੀ,
ਇਹਦੀ ਵੀ ਆਪਾਂ ਇੱਕ ਵਾਰੀ ਕਰ ਦਿੰਨੇ ਆ, ਪਚਵੰਜਾ 'ਚ ਪਹੁੰਚ ਕਰ ਦਈਏ ਕਿ ਹੋਰ ਕਰਾਉਣਾ ਮਾਨਤਾ?
ਨਹੀਂ ਕਰਾਈਏ ਮਾਨਤਾ ਫਿਰ।
ਇਹਦੀ ਵੀ ਤਰਵੰਜਾ 'ਚ ਹੀ ਪਹੁੰਚ ਜਾ,
ਤਰਵੰਜਾ ਤਰਵੰਜਾ ਤਰਵੰਜਾ। ਹਾਂਜੀ, ਠੀਕ ਹੈ, ਪੰਜਾਹ ਹਜ਼ਾਰ।
ਗੱਡੀ ਆਪਦੀ ਲੈ ਪੰਜਾਹ ਹਜ਼ਾਰ ਦੀ ਦੇਣੀ।
ਲਓ ਜੀ, ਕਰੋ ਚੈੱਕ ਜੀ।
ਹਾਂਜੀ।
ਅੱਜ ਵੱਡੀਆਂ ਆਫਰਾਂ ਜੀ, ਤਰਵੰਜਾ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਹੋਣੀ ਜੇ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਏਗਾ ਫੇਰ ਹੋਊਗੀ ਜੀ ਪੰਜਾਹ ਹਜ਼ਾਰ ਰੁਪਏ। ਇੱਥੋਂ ਦਾ ਮੁੱਲ ਜਿਹੜਾ ਫਾਰਮ ਦਾ ਮੁੱਲ ਹੋਊਗਾ ਉਹ ਪੰਜਾਹ ਹਜ਼ਾਰ ਰੁਪਏ ਹੋਊ, ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਤੇ।
ਮੈਂ ਨਾ ਜੀ ਦੇਣੀ ਪੰਜਾਹ ਦੀ ਦੇ, ਉਹ ਤੇ ਕਿਰਾਇਆ ਹੀ ਲੈਣਾ ਗੱਡੀ ਵਾਲੇ, ਆਪਾਂ ਤੇ ਪੰਜਾਹ ਦੀ ਦੇਣ ਦਾ।
ਠੀਕ ਹੈ ਜੀ। ਆ ਲਓ ਜੀ, ਕਰ ਲਓ ਚੈੱਕ ਜੀ। ਆ ਲਓ ਜੀ, ਵੇਖੋ,
ਚਲੋ ਜੇ ਕੋਈ ਆਪਦਾ ਭੈਣ ਭਰਾ ਦੀ ਕਿਸੇ ਦੇ ਹੋਊਗਾ, ਅਗਲਾ ਆਪਦੀ ਲੈ।
ਕਰੋ ਜੀ ਚੈੱਕ।
ਹਾਂ, ਹੋ ਚੁੱਕਦੇ ਮੁੱਕਦੇ।
ਰਾਜੀ ਪੂਰੀ ਦੋਸਤੋ, ਇਹ ਵੀ ਕੱਦ ਕਾਠ ਪੂਰਾ, ਮੈਂ ਤਾਂ ਪੂਰੇ ਵਜਨ ਵਜੂਦ ਵਾਲੀ ਮੱਝ। ਲਓ।
ਤੁਹਾਨੂੰ ਦੱਸਿਆ ਵੀ ਆਪਾਂ ਮੁੱਲ ਫਾਲਤੂ ਨਹੀਂ ਆਪਾਂ ਕਰਨੇ, ਐਵੇਂ ਡਰਾਈ ਜਾਈਏ ਅਗਲੇ ਨੂੰ।
ਹਾਂਜੀ
ਮੁੱਲ ਜਾਇਜ਼ ਕੀਤਾ ਹੋਊਗਾ ਤੇ ਅਗਲੇ ਨੂੰ ਵੀ, ਲੈਣ ਵਾਲੇ ਨੂੰ ਪਤਾ ਹੀ ਹੁੰਦਾ ਵਾ।
ਹਾਂਜੀ ਹਾਂਜੀ, ਆ ਲਓ ਜੀ,
ਉਹ ਪਰਲਾ ਦੇਖੋ
ਕਰੋ ਚੈੱਕ ਦੋਸਤੋ। ਬਹੁਤ ਸੋਹਣੀਆਂ ਮੱਝਾਂ ਕਰਮਾਂ ਵਾਲੀਆਂ ਜਿੰਨੀਆਂ ਵੀ ਬਾਈ ਦੇ ਫਾਰਮ ਤੇ ਹੈਗੀਆਂ, ਨੌ ਨਗ ਤੇ ਨੌ ਹੀ ਨਗ ਦੋਸਤੋ ਬਹੁਤ ਸੋਹਣੇ, ਜਿਨ੍ਹਾਂ ਦੇ ਵਿੱਚ ਇੱਕ ਬਿਲਕੁਲ ਤਾਜ਼ੀ ਸੂਈ ਮੱਝ ਹੈ ਜੀ। ਲਓ ਜੀ, ਕਰੋ ਚੈੱਕ ਜੀ। ਹਾਂਜੀ ਬਾਈ ਜੀ, ਨੰਬਰ ਆ ਗਿਆ ਜੀ ਅੱਠ।
ਭਾਈ, ਝੋਟੀ ਪਹਿਲਾ ਸੂਆ ਜੀ।
ਹਾਂਜੀ,
ਓਏ
ਪਹਿਲਾ ਸੂਆ ਦੋਸਤੋ, ਝੋਟੀ ਸੂਈ। ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਸੂਈ ਨੂੰ ਭਾਜੀ ਚਾਰ ਮਹੀਨੇ ਹੋਏ ਜੀ।
ਚਾਰ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ। ਦੁੱਧ ਕਿੰਨਾ ਤਿਆਰ ਜੀ ਹੁਣ?
ਦੁੱਧ ਸੱਤ ਲੀਟਰ ਜੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ। ਡੇਢ ਕੁ ਮਹੀਨੇ ਦੀ ਉਹਨਾਂ ਇਹ ਚੈੱਕ ਕਰਾਈ ਆ, ਸ਼ੱਕ ਚ ਆ, ਕੰਫਰਮ ਨਹੀਂ ਨਾ, ਕੰਫਰਮ ਵਾਲਾ ਮੁੱਲ ਹੀ ਆਪਾਂ ਕਰਨਾ।
ਠੀਕ ਹੈ ਜੀ, ਕਨਫਰਮ ਕੋਈ ਨਹੀਂ। ਠੀਕ ਹੈ ਜੀ ਦੋਸਤੋ, ਪਹਿਲਾ ਸੂਆ ਬਿਲਕੁਲ ਰਿੰਗ ਸਿੰਗ ਚੈੱਕ ਕਰ ਲਓ, ਸੋਹਣਾ ਕੱਦ ਮੈਂ ਦਾ, ਉੱਚੀ ਲੰਮੀ ਵੇਖੋ, ਕਰੋ ਚੈੱਕ ਜੀ।
ਹਾਂਜੀ
ਸੱਤ ਕਿਲੋ ਦੁੱਧ ਮੌਕੇ ਦਾ ਜੀ ਤਿਆਰ।
ਹਾਂਜੀ ਹਾਂਜੀ।
ਤੇ ਇਹਦਾ ਵਰਿਆਮ ਬਾਈ ਮੁੱਲ ਕਿੰਨਾ ਕਰਨਾ?
ਮੁੱਲ ਆਪਾਂ ਜਾਇਜ਼ ਹੀ ਕਰਨਾ ਜੀ ਇਹਦਾ ਵੀ।
ਹੂੰ
ਇਹਦੀ ਵੀ ਆਪਾਂ ਇੱਕੇ ਦੀ ਲਾਸਟ ਹੀ ਦੱਸ ਦੇਣਾ।
ਹਾਂਜੀ,
ਉਦੋਂ ਤੇ ਪਚਵੰਜਾ ਚ ਪਹੁੰਚ ਕਰਨੀ, ਇੱਕ ਹਜ਼ਾਰ ਛੱਡ ਦਿੰਨੇ ਤੇ ਚੁਰੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲਈ ਇਕਵੰਜਾ ਹਜ਼ਾਰ ਪੂਰੇ ਦੀ ਮਿਲ ਜਾਣੀ।
ਚੁਰੰਜਾ ਹਜ਼ਾਰ ਜੀ। ਠੀਕ ਹੈ ਜੀ, ਬਰਾਬਰ ਜੀ ਨਾ ਕਰਦੀ ਹੈ ਤਰਵੰਜਾ।
ਹਾਂਜੀ। ਨਹੀਂ ਬਰਾਬਰ ਨਹੀਂ, ਆਪਾਂ ਉਹਨਾਂ ਕੀ ਸਭ ਆਪਾਂ ਤੁਸੀਂ ਖਹਿਰਾ ਸਾਹਿਬ ਆਪਾਂ ਨਾ ਉਹਨਾਂ ਕੀ ਮੈਨੇਜ ਲਾ ਕੇ ਆਖਣਾ ਵੀ ਜਿਹੜਾ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਹੀ ਆਪਾਂ ਲੈਣਾ।
ਠੀਕ ਹੈ, ਠੀਕ ਹੈ, ਨਹੀਂ ਰੋਟੀ ਬਚਣੀ ਚਾਹੀਦੀ ਹੈ।
ਨਹੀਂ ਨਹੀਂ ਆਪਾਂ ਜ਼ਿਆਦਾ ਨਹੀਂ ਗੱਲ ਕਰਨ ਦਾ, ਚਲੋ ਕਰਨ ਵਾਲਾ ਜਿਹੜਾ ਉਹਨੂੰ ਵੀ ਕੋਈ ਮਾੜਾ ਨਹੀਂ ਹੈਗਾ।
ਹਾਂ, ਠੀਕ ਠੀਕ ਠੀਕ। ਹਾਂਜੀ ਹਾਂਜੀ ਹਾਂਜੀ, ਲਿਆਓ ਜੀ, ਖੋਲੋ ਜੀ।
ਹਾਂਜੀ ਹਾਂਜੀ। ਹਾਂ
ਚੁਰੰਜਾ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਸੌ ਕਿਲੋਮੀਟਰ ਤੱਕ ਦੀ ਪਹੁੰਚ, ਦੁੱਧ ਸੱਤ ਕਿਲੋ। ਜੇ ਕੋਈ ਵੀਰ ਗੱਡੀ ਆਪਣੀ ਲੈ ਫੇਰ ਇਕਵੰਜਾ ਹਜ਼ਾਰ ਰੁਪਏ।
ਬਿਲਕੁਲ ਦੋਸਤੋ, ਜਾਇਜ਼ ਰੇਟ ਹੀ ਆ ਸਾਰੇ।
ਫਿਰ ਜੇ ਆਪਾਂ ਮੁੱਲ ਜ਼ਿਆਦਾ ਕਰਤਾ ਤੇ ਫਿਰ ਆਪਣੇ ਤੇ ਦੂਜਿਆਂ 'ਚ ਫਰਕ ਕੀ ਰਹਿ ਜਾਣਾ, ਹੈ ਕਿ ਨਹੀਂ ਗੱਲ?
ਹਾਂਜੀ, ਇਹ ਤੇ ਗੱਲ ਹਾਂ। ਇਸ ਫਾਰਮ ਤੋਂ ਦੋਸਤੋ ਜਿੰਨੀਆਂ ਵੀਡੀਓ ਬਣਾਈਆਂ ਨਾਰਮਲ ਰੇਟ ਸਾਰੇ। ਚਲੋ ਬਾਕੀ ਮੁੱਲ ਪਸ਼ੂ ਦਾ ਦੋਸਤੋ ਲੱਗਣਾ, ਜਿੱਦਾਂ ਦਾ ਵੀ ਪਸ਼ੂ ਮਿਲ ਜਾਂਦਾ, ਚਲੋ ਪਸ਼ੂ ਲਿਆਉਣਾ ਪੈਂਦਾ, ਵਪਾਰੀ ਬੰਦੇ ਆ ਜੀ।
ਚਲੋ ਜੀ ਆਪਾਂ ਆਪਾਂ ਗਲਤ ਮੁੱਲ ਕਰਨਾ ਨਹੀਂ ਨਾ, ਆਪਾਂ ਨੂੰ ਆਪ ਗਲਤ ਮੁੱਲ ਕਰਨ ਚ ਆਪਾਂ ਨੂੰ ਹੁੰਦਾ ਵਾ ਵੀ ਆਪਾਂ ਗਲਤ ਕੀਤਾ।
ਹਾਂਜੀ ਹਾਂਜੀ।
ਹਾਂਜੀ।
ਲਓ ਜੀ, ਕਰੋ ਚੈੱਕ ਜੀ। ਵੇਖੋ ਦੋਸਤੋ ਜੀ ਪਿੱਠ ਪੁੱਟ ਦੀ ਚੜਾਈ, ਸੂਆ ਪਹਿਲਾ ਕਰਮ ਵਾਲੀ ਦਾ।
ਹਾਂ ਮੈਂ ਨਾ ਫਿਰ ਲੈਣਾ ਖੋਲ ਕੇ
ਲਓ ਦੋਸਤੋ, ਇਹਦੀ ਜਿਹੜੀ ਸੱਤ ਨੰਬਰ ਤੇ ਆਪਾਂ ਮੱਝ ਵਿਖਾਈ ਦੀ ਮਿਲਕ ਵੈਨ ਚੈੱਕ ਕਰ ਲਓ। ਹਾਂਜੀ ਬਾਈ ਜੀ, ਲਾਸਟ ਪੀਸ ਨੌ ਨੰਬਰ।
ਗਾੜੀ ਭਾਈ, ਗਾੜੀ ਨਾ ਭਾਜੀ ਚਲੋ ਆਪਦੇ ਹਰ ਕਿਸੇ ਨੇ ਆਪਦੇ ਹਿਸਾਬ ਨਾਲ ਲੈਣੀ ਹੁੰਦੀ ਮੱਝ।
ਹਾਂਜੀ ਹਾਂ,
ਇਹ ਆਪਾਂ ਨੂੰ ਨਾ ਪਾਉਂਦੇ ਆ ਛੋਟੇ ਭਾਅ ਵਾਲੇ ਭੈਣ ਭਰਾ ਕਈ ਕਰਦੇ ਫੋਨ ਤੇ, ਜਿਹੜਾ ਚਲੋ ਦੁੱਧ ਲੱਸੀ ਲਈ ਅਗਲੇ ਲੈਣੀ ਹੁੰਦੀ।
ਹਾਂਜੀ ਹਾਂਜੀ ਹਾਂਜੀ
ਦੁੱਧ ਇਹਦੇ ਥੱਲੇ ਵੀ ਹੈਗਾ ਜੀ ਸੱਤ ਲੀਟਰ ਹੀ, ਤੇ ਮੁੱਲ ਆਪਾਂ ਚਲੋ ਜਿੱਦਾਂ ਦੀ ਮੈਂ ਬੋਡੀ ਸਟਰਕਚਰ ਜਿੱਦਾਂ ਦਾ ਆਪਾਂ ਉਦਾਂ ਦਾ ਮੁੱਲ ਕਰ ਦੇਣਾ।
ਹਾਂਜੀ। ਕਿੰਨਵਾਂ ਸੂਆ ਸੂਈ?
ਸੂਆ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਤੇ ਦੂਜਾ, ਤੇ ਬਾਕੀ ਗੱਲ ਇਹ ਆ ਵੀ ਕੋਈ ਭੈਣ ਭਰਾ ਇਹ ਨਾ ਆਖੇ ਵੇਚਣ ਦੇ ਮਾਰੇ ਵਪਾਰੀ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਸਿਰ ਮੂੰਹ ਦੀ ਮੈਂ ਵੇਖ ਲਓ ਨਵੀਂ ਆ, ਤੇ ਸਰੀਰ ਜਿੱਦਾਂ ਦਾ ਉਹਨਾਂ ਸਾਂਭਿਆ ਉਦਾਂ ਦਾ ਗਾੜੀ ਆ।
ਹਾਂ, ਆਹ ਚਲੋ ਸਾਂਭ ਤੇ ਨਾ ਡਿਪੈਂਡ ਹੋ ਜਾਂਦੀ ਗੱਲ।
ਹਾਂਜੀ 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 ਹਾਂ।
ਹਾਂਜੀ, ਠੀਕ ਹੈ ਜੀ। ਸੱਤ ਕਿਲੋ ਦੁੱਧ ਤਿਆਰ ਹੈ ਜੀ।
ਸੱਤ ਕਿਲੋ ਜੀ।
ਕਿੰਨਾ ਮੁੱਲ ਹੈ ਜੀ?
ਤੇ ਇਹਨੂੰ ਵੀ ਸੂਈ ਨੂੰ ਸਾਢੇ ਕੁ ਤਿੰਨ ਚਾਰ ਮਹੀਨੇ ਬਚਿਆ ਨਹੀਂ ਹੈਗਾ, ਮਿਲਦੀ ਪਹਾੜੇ ਤੇ ਮਹੀਨਾ ਕੁ ਦੇ ਕਿਰਾਇਆ ਨਹੀਂ ਹੋਇਆ, ਤੇ ਬੰਦੇ ਥੋੜੀ ਸੇਵਾ ਉਦਾਂ ਦੀ ਜਿੱਦਾਂ ਦੀ ਚਲੋ ਆਪਾਂ ਉਦਾਂ ਦੇ ਮੁੱਲ ਕਰ ਦੇਣਾ।
ਜੀ। ਚਲੋ ਅੱਛਾ ਜੀ, ਕੋਈ ਗੱਲ ਨਹੀਂ, ਕੋਈ ਸੌ ਹੁੰਦਾ ਆਪੋ ਆਪਣਾ ਕਰਨ।
ਹਾਂਜੀ ਹਾਂ।
ਕਿੰਨਾ ਮੁੱਲ ਦਾ?
ਇਹਦੀ ਕਰੀਏ ਪੂਰੇ ਪੰਤਾਲੀ ਚ,
ਪੂਰੇ ਪੰਤਾਲੀ। ਕਿੰਨਾ ਕਮਾਨ ਦਾ ਇਹ ਚ?
ਇੱਕ ਹੀ ਨਹੀਂ ਜਿਹਨੇ ਦੇ ਹੀ ਦੇਣੀ।
ਇੱਕ ਹੀ। ਹਾਂ,
ਇਹਦਾ ਭਾਜੀ ਪੂਰੇ ਆਪਾਂ ਕਰ ਦੇਣੀ ਜੀ ਇਹਦੀ ਬਤਾਲੀ ਹਜ਼ਾਰ ਦੇ ਵਿੱਚ ਪਹੁੰਚ, ਤੇ ਗੱਡੀ ਆਪ ਲੈ ਇੱਕ ਹਜ਼ਾਰ ਚਾਲੀ ਚੋਂ ਛੱਡਾਂਗੇ, ਉਨਤਾਲੀ ਹਜ਼ਾਰ ਦੀ।
ਅੱਛਾ ਜੀ, ਉਨਤਾਲੀ ਹਜ਼ਾਰ ਰੁਪਏ।
ਹਾਂਜੀ ਮੈਂ ਨਾ ਇੱਕ ਹੀ ਕੱਟ ਕੇ ਆਪਾਂ ਦੱਸਦਾ
ਠੀਕ ਹੈ ਜੀ, ਲਿਆਓ ਜੀ, ਕੱਢੋ ਬਾਹਰ। ਲਓ ਜੀ, ਸੱਤ ਕਿਲੋ ਦੁੱਧ।
ਸਾਰਿਆਂ ਨੂੰ ਛੋਟਾ ਭਾ ਯਾਰ,
ਹਾਂਜੀ, ਬਤਾਲੀ ਹਜ਼ਾਰ ਰੁਪਈਆ ਰੇਟ, ਜਿਹਦੇ ਵਿੱਚੋਂ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫੇਰ ਦੋਸਤੋ ਮਿਲੂਗੀ ਉਨਤਾਲੀ ਹਜ਼ਾਰ ਰੁਪਏ। ਬਤਾਲੀ ਹਜ਼ਾਰ ਚ ਇਹਦੀ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੀ। ਲਓ ਜੀ, ਚੈੱਕ ਤੁਸੀਂ ਕਰਨੀ ਹੈ, ਤਸੱਲੀ ਤੁਸੀਂ ਕਰਨੀ ਹੈ।
ਬਾਕੀ ਸਿਰ ਮੂੰਹ ਦੀ ਮਾੜੀ ਨਹੀਂ ਆ ਮੈਂ, ਸਿਰਫ ਇਹ ਆ ਵੀ ਜਿੱਦਾਂ ਦੀ ਸਾਂਭੀ ਆ ਉਦਾਂ ਦਾ ਮੁੱਲ ਆ ਭਾਜੀ।
ਹਾਂਜੀ, ਸਿਰਫ ਲਿੱਸਾ ਪਾਣੀ ਥੋੜਾ ਜਿਹਾ ਸਾਂਭ ਤੋਂ ਰਹਿ ਗਈ ਹੈ। ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਆਹ ਵੇਖੋ ਤੁਸੀਂ ਇੱਧਰ ਦੇਖੋ ਨਾ ਫੇਸ ਕੁਆਲਿਟੀ ਮੈਂ ਦੀ ਸਾਰਾ ਇਹ ਥੋੜਾ ਜੇ ਉਦਾਂ ਵੀ ਸੀਲ ਸਲੱਗ ਆ, ਆ ਵੇਖ ਲਓ, ਨਹੀਂ ਤੇ ਬਗਾਨਾ ਥਾਂ ਵਾ, ਨਹੀਂ ਤੇ ਡੰਗਰ ਕਈ ਡਰਦਾ।
ਹਾਂ, ਫੇਸ ਵਾਲੇ ਪਾਸੇ ਵੇਖੇ ਦੋਸਤੋ ਝੋਟੀ ਅਜੇ ਹੂੰ ਕਰ ਜਾਂਦਾ ਕਰ ਜਾਂਦਾ। ਹਾਂਜੀ, ਲਿਆਓ ਜੀ, ਤੋਰੋ ਜੀ, ਲੈ ਜਾਓ।
ਹਾਂਜੀ ਹਾਂਜੀ ਹਾਂ।
ਲਓ ਦੋਸਤੋ, ਬਿਲਕੁਲ ਨਾਰਮਲ ਰੇਟ ਬਤਾਲੀ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਲੈ ਆਇਆ ਫਿਰ ਆਪਣੀ ਉਨਤਾਲੀ ਹਜ਼ਾਰ ਰੁਪਏ ਦੀ। ਨੌ ਨਾਗ ਜਿਹੜੇ ਤੁਹਾਨੂੰ ਮੱਝਾਂ ਦੇ ਵਿੱਚ ਦਿਖਾਤੇ ਆ।
ਭਾਜੀ ਜਿਹੜਾ ਆਪਾਂ ਭਾਅ ਕਰਤਾ ਮਾਲ ਘੰਟੇ ਦੇ ਵਿੱਚ ਵਿੱਚ ਵਿਕ ਜਾਣਾ।
ਠੀਕ ਹੈ ਜੀ।
ਤੇ ਜਿਹੜਾ ਚਲੋ ਜਦੋਂ ਇਹਦਾ ਭੈਣ ਭਰਾ ਆਪਦਾ ਸਾਈ ਬਿਆਨਾ ਕਰ ਲਏ, ਕਈ ਭੈਣ ਭਰਾ ਇੱਥੋਂ ਆ ਕੇ ਮੁੜ ਕੇ ਜਾਂਦੇ, ਮੁੜ ਕੇ ਗੁੱਸਾ ਕਰਦੇ।
ਗੁੱਸਾ ਕਰਦੇ ਹਨ।
ਗੱਲ ਇਹ ਹੈ ਜੀ, ਜਿਹਨੇ ਸਾਈ ਕੀਤੀ ਜੇ ਆਪਾਂ ਉਹਦਾ ਡੰਗਰ ਵੇਚਾਂਗੇ ਤੇ ਆਪਾਂ ਰੋਜ਼ਾਨਾ ਦਵਾਂਗੇ।
ਠੀਕ ਹੈ ਜੀ।
ਹਾਂਜੀ
ਨੌਵਾਂ ਨੰਗ ਡੰਗਰਾਂ ਦੀ ਇਸ ਦੋਸਤੋ ਡਿਟੇਲ ਜਿਹੜੀ ਕੱਲੀ ਕੱਲੀ ਤੁਹਾਨੂੰ ਬਾਈ ਨੇ ਸਾਰੀ ਹਰ ਇੱਕ ਦੱਸਤੀ, ਮੁੱਲ ਦੱਸਤਾ, ਦੁੱਧ ਦੱਸਤਾ, ਸੂਆ ਦੱਸਤਾ, ਡਿਟੇਲ ਪ੍ਰੋਪਰ ਦੱਸਤੀ ਆ। ਚਵਾਈ ਇੱਕ ਟਾਈਮ ਦੋ ਟਾਈਮ ਤੁਸੀਂ ਕਰਨੀ, ਤੁਹਾਡਾ ਹੱਕ ਬਣਦਾ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਬਾਈ ਜੀ ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਹਾਂਜੀ, ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ, ਠੀਕ ਹੈ ਜੀ।
ਬਾਕੀ ਹੱਥ ਜੋੜ ਕੇ ਇਹੋ ਹੀ ਬੇਨਤੀ ਹੈ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਪਸੰਦ ਕਰਕੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰੋ।
ਹਾਂਜੀ, ਠੀਕ ਠੀਕ ਹੈ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।